ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗ ਦਾਲ ਤੇ ਪੋਹੇ ਦੇ ਬਹੁਤ ਹੀ ਟੇਸਟੀ ਪਕੌੜੇ। ਹੈਲਦੀ ਵੀ ਹੈ ਤੇ ਟੇਸਟੀ ਵੀ ਹੈ। ਮੂੰਗ ਦਾਲ ਜਿਹੜੀ ਆਪਾਂ ਪਾਉਣੀ ਹੈਲਦੀ ਹੁੰਦੀ ਹੈ ਉਹ, ਤੇ ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਆਪਾਂ ਬਣਾਉਣੇ ਆ। ਛੋਟੀ ਜਿਹੀ ਵੀਡੀਓ ਰੱਖ ਕੇ ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਜੀ। ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੇ ਆ ਮੂੰਗ ਦਾਲ ਤੇ ਪੋਹੇ ਦੇ ਨਵੇਂ ਤਰੀਕੇ ਦੇ ਨਾਲ ਪਕੌੜੇ ਬਣਾ ਕੇ ਜਿਹੜੇ ਤਿਆਰ ਕਰਨ ਲੱਗੇ ਆ। ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ। ਅੱਧੀ ਕੌਲੀ ਮੂੰਗ ਦਾਲ ਦੀ ਮੈਂ ਭੇਂ ਦਿੱਤੀ ਸੀ ਘੰਟਾ ਕੁ ਪਹਿਲਾਂ। ਅੱਧੀ ਕੌਲੀ ਪੋਹੇ ਦੀ ਜਿਹੜੀ ਧੋ ਕੇ ਛਾਣਨੀ ਦੇ ਵਿੱਚ ਕੱਢ ਲਈ ਆ। ਦੇਖੋ, ਇੱਕਦਮ ਸੌਫਟ ਹੋ ਜਾਂਦਾ ਆ। ਦੇਖੋ, ਮੂੰਗ ਦਾਲ ਜਿਹੜੀ ਐਨ ਭਿੱਜ ਗਈ, ਘੰਟਾ ਕੁ ਪਹਿਲਾਂ ਮੈਂ ਭੇਂ ਦਿੱਤੀ ਸੀ। ਤੇ ਇਹ ਜਿਹੜਾ ਪੋਹਾ ਆ ਆਪਾਂ ਉਹ ਧੋ ਕੇ ਛਾਣਨੀ 'ਚ ਕੱਢ ਲਿਆ ਆਪਾਂ। ਇਹ ਵੀ ਅੱਧੀ ਕੌਲੀ ਮੈਂ ਲਈ। ਮੂੰਗ ਦਾਲ ਜਿਹੜੀ ਜ਼ਿਆਦਾ ਫੁੱਲ ਗਈ ਆ ਉਹ, ਤੇ ਪੋਹਾ ਜਿਹੜਾ ਆਪਾਂ ਉਦੋਂ ਧੋ ਕੇ ਕੱਢ ਲਿਆ। ਇਹਨਾਂ ਦੋਨਾਂ ਚੀਜ਼ਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਨਾ। ਤੇ ਮੂੰਗ ਦਾਲ ਤੇ ਪੋਹੇ ਨੂੰ ਪਹਿਲਾਂ ਇਹਨੂੰ ਗ੍ਰਾਈਂਡ ਕਰਦੇ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਆਪਾਂ ਬਣਾਉਣੇ। ਬੜੇ ਹੀ ਟੇਸਟੀ ਇਹ ਜਿਹੜੇ ਆ ਪਕੌੜੇ ਬਣ ਕੇ ਤਿਆਰ ਹੋਣ ਵਾਲੇ ਆ। ਤੇ ਸਾਰੀ ਮੂੰਗ ਦਾਲ ਆਪਾਂ ਇਹਦੇ ਵਿੱਚ ਪਾ ਦਿੰਦੇ, ਪਾਣੀ ਨਹੀਂ ਆਪਾਂ ਇਹਦੇ ਵਿੱਚ ਪਾਉਣਾ, ਬਿਨਾਂ ਪਾਣੀ ਤੋਂ ਇਹਨਾਂ ਨੂੰ ਆਪਾਂ ਪੀਸਣਾ ਹੈ, ਕਿਉਂਕਿ ਅੱਗੇ ਜਾ ਕੇ ਆਪਾਂ ਇਹਦੇ ਵਿੱਚ ਇੱਕ ਆਲੂ ਵੀ ਪਾਉਣਾ, ਉਹਦੇ ਵਿੱਚ ਪਾਣੀ ਜਿਹੜਾ ਹੁੰਦਾ ਆ ਤੇ ਉਹਦੇ ਨਾਲ ਇਹਨੇ ਵਧੀਆ ਲਿਕੁਇਡ ਜਿਹਾ ਹੋ ਜਾਣਾ, ਤੇ ਇਸ ਕਰਕੇ ਆਪਾਂ ਪਾਣੀ ਨਹੀਂ ਪਾਉਣਾ। ਪਹਿਲਾਂ ਮੈਂ ਮੂੰਗ ਦਾਲ ਨੂੰ ਪੰਜ ਚਾਰ ਵਾਰੀ ਚਲਾ ਲਿਆ ਸੀ ਤੇ ਹੁਣ ਮੈਂ ਜਿਹੜਾ ਪੋਹਾ ਆ ਉਹ ਵਿੱਚ ਪਾ ਕੇ ਤੇ ਫਿਰ ਇਹਨੂੰ ਮੈਂ ਜਿਹੜਾ ਆ ਪੀਹੂੰਗੀ ਸਵਾਰ ਕੇ। ਫਿਰ ਇਹਦੇ ਵਿੱਚ ਆਪਾਂ ਅਦਰਕ ਵੀ ਪਾਵਾਂਗੇ, ਹਰੀ ਮਿਰਚ ਵੀ ਪਾਵਾਂਗੇ, ਆਲੂ ਵੀ ਪਾਵਾਂਗੇ। ਤੇ ਇੱਕ ਆਪਾਂ ਜਿਹੜਾ ਆਲੂ ਕੱਟ ਕੇ ਰੱਖਿਆ ਆ, ਕੱਚਾ ਹੀ ਆਲੂ ਆ, ਉਹ ਪਾ ਦਿੰਨੇ ਆ। ਤੇ ਦੋ ਦੋ ਕੁ ਟੁਕੜੇ ਜਿਹੜੇ ਮੈਂ ਅਦਰਕ ਦੇ ਪਾਤੇ ਆ, ਦੋ ਹਰੀਆਂ ਮਿਰਚਾਂ ਕੱਟ ਕੇ ਪਾ ਦਿੱਤੀਆਂ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਹ ਲਿਆ ਆ ਤੇ ਵਧੀਆ ਸਮੂਥ ਜਿਹਾ ਇਹਦਾ ਪੇਸਟ ਜਿਹੜਾ ਆਪਾਂ ਬਣਾ ਲੈਣਾ। ਦੇਖੋ, ਬਿਲਕੁਲ ਨਰਮ ਨਹੀਂ ਹੈਗਾ। ਜੇ ਆਪਾਂ ਪਾਣੀ ਪਾ ਦਿੰਦੇ ਨਾ, ਬਿਲਕੁਲ ਪਤਲਾ ਹੋ ਜਾਣਾ ਸੀ, ਆਪਾਂ ਨੂੰ ਪਕੌੜੇ ਬਣਾਉਣ ਚ ਔਖੀ ਹੋਣੀ ਸੀ, ਕੋਈ ਹੋਰ ਚੀਜ਼ ਪਾਉਣੀ ਪੈਣੀ ਸੀ ਇਹਦੇ ਵਿੱਚ, ਜਾਂ ਬੇਸਣ ਪਾਉਂਦੇ ਜਾਂ ਸੂਜੀ, ਕੁਛ ਵੀ ਪਾਉਂਦੇ। ਹੁਣ ਇਹ 'ਚ ਆਪਾਂ ਧਨੀਆ ਪਾਊਡਰ, ਜੀਰਾ ਪਾਊਡਰ, ਥੋੜ੍ਹੀ ਜਿਹੀ ਹਲਦੀ, ਕਸ਼ਮੀਰੀ ਲਾਲ ਮਿਰਚ ਤੇ ਸਾਬਤਾ ਜੀਰਾ ਤੇ ਇੰਨੀਆਂ ਕੁ ਚੀਜ਼ਾਂ ਆਪਾਂ ਪਾ ਕੇ ਤੇ ਇਹਨੂੰ ਆਪਾਂ ਬਸ ਇਹਦਾ ਮੇਨ ਕੰਮ ਇਹਨੂੰ ਮਿਕਸ ਕਰਨਾ। ਸਵਾਰ ਕੇ ਇਹਨੂੰ ਮਿਕਸ ਕਰੋ ਤੇ ਇਹਦੇ ਵਿੱਚ ਐਨ ਜਿਹੜੀ ਹਵਾ ਬਣ ਜਾਂਦੀ ਹੈ ਤੇ ਆਪਣੇ ਆਪ ਜਿਹੜੇ ਨਰਮ ਪਕੌੜੇ ਬਣ ਕੇ ਤਿਆਰ ਹੋ ਜਾਂਦੇ। ਮੈਂ ਲੂਣ ਨਹੀਂ ਪਹਿਲਾਂ ਪਾਇਆ ਸੀਗਾ, ਹੁਣ ਮੈਂ ਲੂਣ ਪਾਤਾ, ਜਿੰਨੀ ਕੁ ਜ਼ਰੂਰਤ ਆ ਉਨਾ ਕੁ ਲੂਣ ਪਾਤਾ। ਤੇ ਇਹਨੂੰ ਸਵਾਰ ਕੇ ਆਪਾਂ ਇੱਦਾਂ ਰਲਾਉਂਦੇ, ਬਸ ਇਹਨੂੰ ਫੈਂਟਣਾ ਚੰਗੀ ਤਰ੍ਹਾਂ, ਇਹਦੇ ਵਿੱਚ ਜਿਹੜੀ ਆ ਹਵਾ ਐਨ ਹੋਣੀ ਚਾਹੀਦੀ, ਭਰਨੀ ਚਾਹੀਦੀ ਆ। ਤੇ ਇਹ ਗਰਮ ਜਿਹੜਾ ਤੇਲ ਆਪਾਂ ਰੱਖਿਆ ਨਾ ਬਣਾਉਣ ਲਈ ਪਕੌੜੇ, ਉਹ ਪਾ ਦਿੱਤਾ ਆ ਅੱਧਾ ਕੁ ਚਮਚਾ ਵੱਡਾ। ਤੇ ਹੁਣ ਇਹਨੂੰ ਫਿਰ ਆਪਾਂ ਮਿਕਸ ਕਰ ਲੈਂਦੇ, ਤੇਲ ਵੀ ਸਵਾਰ ਕੇ ਇਹਦੇ ਵਿੱਚ ਰਲ ਜਾਵੇ। ਦੇਖੋ, ਬਿਲਕੁਲ ਸੌਖਾ ਤਰੀਕਾ ਆ। ਪੋਹੇ ਦੀ ਜਗ੍ਹਾ ਤੁਸੀਂ ਚੌਲ ਪਾਉਣੇ ਚਾਹੁੰਦੇ ਆ ਤਾਂ ਤੁਸੀਂ ਜਦੋਂ ਆਪਣੀ ਦਾਲ ਭੇਨੇ ਆ ਉਦੋਂ ਤੁਸੀਂ ਚੌਲਾਂ ਨੂੰ ਵੀ ਭੇਂ ਦਿਓ ਨਾਲੇ।
ਤੇ ਬਸ ਪਾਣੀ ਦਾ ਹੱਥ ਲਾ ਕੇ ਇਸ ਤਰ੍ਹਾਂ, ਤੇਲ ਆਪਾਂ ਗਰਮ ਰੱਖਿਆ, ਪਾਣੀ ਦਾ ਹੱਥ ਲਾ ਕੇ ਤੇ ਛੋਟਾ ਛੋਟਾ ਪੀਸ ਚੱਕ ਕੇ ਆਪਾਂ ਪਾਉਣਾ, ਕਿਉਂਕਿ ਫੁੱਲ ਜਾਂਦੇ ਆ ਬਾਅਦ 'ਚ ਇਹ। ਤੇ ਬਿਲਕੁਲ ਛੋਟਾ ਛੋਟਾ ਪੀਸ ਇੱਦਾਂ ਆਪਾਂ ਪਾਣੀ ਦਾ ਹੱਥ ਲਾ ਲਾ ਕੇ ਤੇ ਸਾਰੇ ਪਕੌੜੇ ਆਪਾਂ ਜਿਹੜੇ ਆ ਤੇਲ ਦੇ ਵਿੱਚ ਇੱਦਾਂ ਹੀ ਪਾ ਦਿੱਤੇ ਆ। ਤੇ ਥੋੜਾ ਸੇਕ ਲੱਗਦਾ ਆ ਤੇ ਇਹਨਾਂ ਨੂੰ ਆਪਾਂ ਇੱਦਾਂ ਹਿਲਾ ਦਿੰਨੇ ਆ। ਥੋੜਾ ਜਿਹਾ ਪੋਹਾ ਹੁੰਦਾ ਨਾ ਵੀ ਥੋੜੇ ਜਿਹੇ ਇਹ ਨਾਲ ਚਿਪਕ ਜਾਂਦੇ ਆ, ਤੇ ਇਹਨਾਂ ਨੂੰ ਪਹਿਲਾਂ ਆਪਾਂ ਇੱਦਾਂ ਹਿਲਾ ਦਿੰਨੇ ਆ ਤਾਂ ਕਿ ਜਲ ਨਾ ਜਾਣ ਥੱਲੇ। ਇਹ ਸੇਕ ਆਪਾਂ ਮੀਡੀਅਮ ਰੱਖਿਆ ਆ ਤੇ ਤਾਂ ਹੀ ਅੰਦਰ ਤੱਕ ਇਹ ਪੱਕਣਗੇ। ਤੇ ਬਸ ਇੱਦਾਂ ਹਿਲਾ ਦਿੱਤੇ ਆ ਜੀ, ਬਸ ਗੋਲਡਨ ਕਰ ਲੈਣਾ ਇਹਨਾਂ ਨੂੰ ਆਪਾਂ। ਦੇਖੋ ਜੀ, ਆਪਣੇ ਪਕੌੜੇ ਜਿਹੜੇ ਬਹੁਤ ਸੋਹਣੇ ਗੋਲਡਨ ਹੋ ਗਏ। ਸਾਰੇ ਪਕੌੜੇ ਆਪਾਂ ਇੱਦਾਂ ਤਿਆਰ ਕਰਨੇ ਆ। ਇਹਨਾਂ ਨੂੰ ਆਪਾਂ ਬਸ ਕੱਢ ਲੈਣਾ ਆ, ਟਿਸ਼ੂ ਦੇ ਉੱਤੇ ਕੱਢ ਲੈਂਦੇ ਆ। ਮਾੜਾ ਮੋਟਾ ਜਿਹੜਾ ਵਾਧੂ ਤੇਲ ਹੋਊਗਾ ਨਿਕਲ ਜਾਊਗਾ ਇਹਦੇ ਵਿੱਚੋਂ। ਬਾਕੀ ਦੇ ਰਹਿੰਦੇ ਜਿਹੜੇ ਉਹ ਵੀ ਆਪਾਂ ਇਸ ਤਰ੍ਹਾਂ ਪਾਣੀ ਦਾ ਹੱਥ ਲਾ ਲਾ ਕੇ ਤੇਲ 'ਚ ਪਾ ਦੇਣੇ ਆ ਤੇ ਕੱਢ ਲੈਣੇ ਬਸ ਬਣਾ ਕੇ ਆਪਾਂ। ਦੇਖੋ, ਬਿਲਕੁਲ ਹੈ ਨਾ ਸੌਖਾ ਤਰੀਕਾ। ਫਟਾਫਟ ਤੁਸੀਂ ਜਿਹੜੇ ਆ ਮੂੰਗ ਦਾਲ ਤੇ ਪੋਹੇ ਦੀ ਜਗ੍ਹਾ ਤੁਸੀਂ ਚੌਲ ਵੀ ਭੇਂ ਦਿਓ ਨਾਲ ਇਹਦੇ, ਤੇ ਉਹ ਵੀ ਇਸੇ ਤਰ੍ਹਾਂ ਪੀਸ ਲਓ ਤੇ ਵਧੀਆ ਪਕੌੜੇ ਬਣ ਕੇ ਤਿਆਰ। ਨਾ ਆਪਾਂ ਇਹ 'ਚ ਕੋਈ ਸੋਡਾ ਪਾਇਆ, ਨਾ ਇਨੋ ਪਾਈ, ਨਾ ਬੇਕਿੰਗ ਪਾਊਡਰ ਪਾਇਆ, ਕੁਛ ਨਹੀਂ ਪਾਇਆ। ਬਹੁਤ ਹੀ ਸੋਹਣੇ ਦੇਖਣ ਨੂੰ ਇਹ ਗੋਗਲੇ ਲੱਗਦੇ, ਜਿੱਦਾਂ ਆਪਾਂ ਮਿੱਠੇ ਗੁਲਗੁਲੇ ਖਾਂਦੇ ਆ ਨਾ, ਪਰ ਇਹ ਆਪਾਂ ਮੂੰਗੀ ਦੀ ਦਾਲ ਦੇ ਤੇ ਪੋਹੇ ਦੇ ਪਕੌੜੇ ਬਣਾ ਕੇ ਤਿਆਰ ਕੀਤੇ। ਬਹੁਤ ਹੀ ਸੋਹਣੇ, ਬਹੁਤ ਹੀ ਟੇਸਟੀ ਪਕੌੜੇ ਬਣ ਕੇ ਤਿਆਰ ਹੋ ਗਏ ਆ। ਵੀਡੀਓ ਚੰਗੀ ਲੱਗਦੀ ਹੋ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਲੱਗੀ ਆ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਤੇ ਲਓ ਜੀ, ਆਪਾਂ ਬਾਕੀ ਦੇ ਜਿਹੜੇ ਪਕੌੜੇ ਸੀ ਲਾਸਟ ਵਾਲੇ ਉਹ ਵੀ ਪਾ ਦਿੱਤੇ ਸੀ, ਉਹ ਵੀ ਉਸੇ ਤਰ੍ਹਾਂ ਆਪਾਂ ਗੋਲਡਨ ਕਰਕੇ ਕੱਢ ਲਏ ਆ। ਵਧੀਆ ਪਕੌੜੇ ਆਪਣੇ ਮੂੰਗੀ ਦੀ ਦਾਲ ਦੇ ਤੇ ਪੋਹੇ ਦੇ ਬਣ ਕੇ ਫਟਾਫਟ ਤਿਆਰ ਹੋ ਗਏ। ਜ਼ਿਆਦਾ ਟਾਈਮ ਨਹੀਂ ਲੱਗਦਾ, ਜ਼ਿਆਦਾ ਔਖਾ ਕੰਮ ਨਹੀਂ। ਤੁਹਾਡੇ ਕੋਲ ਹਰਾ ਧਨੀਆ ਹੈਗਾ, ਤੁਸੀਂ ਉਹ ਪਾ ਲਓ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਜਿਹੜਾ ਹਰਾ ਧਨੀਆ ਘੱਟ ਮਿਲਦਾ ਆ ਤੇ ਕਿਸੇ ਟਾਈਮ ਮਾਰਕੀਟ ਨਹੀਂ ਜਾ ਹੁੰਦਾ ਤਾਂ ਨਹੀਂ ਲਿਆ ਹੁੰਦਾ ਨਾ। ਤੇ ਕਾਲੀ ਮਿਰਚ ਤੇ ਚਾਟ ਮਸਾਲਾ ਥੋੜ੍ਹਾ ਜਿਹਾ ਆਪਾਂ ਉੱਪਰ ਪਾ ਦਿੱਤਾ ਆ। ਤੇ ਤੁਹਾਡੇ ਕੋਲ ਹੈਗਾ ਹਰਾ ਧਨੀਆ ਤਾਂ ਤੁਸੀਂ ਉਹ ਵੀ ਵਿੱਚ ਮਿਕਸ ਕਰ ਲਓ, ਹੋਰ ਸੋਹਣੇ ਲੱਗੂਗੇ ਦੇਖਣ ਨੂੰ ਵੀ ਤੇ ਖਾਣ ਨੂੰ ਵੀ। ਤੇ ਚਾਟ ਮਸਾਲਾ, ਕਾਲੀ ਮਿਰਚ ਪਾ ਕੇ ਆਪਾਂ ਫਿਰ ਇੱਦਾਂ ਥੋੜ੍ਹਾ ਜਿਹਾ ਇਹਨਾਂ ਨੂੰ ਮਿਕਸ ਕਰ ਦਿੰਦੇ ਆ ਜੀ। ਦੇਖੋ ਕਿੰਨੇ ਸੋਹਣੇ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਆ। ਬਿਲਕੁਲ ਇਹ ਸੌਖਾ ਤਰੀਕਾ ਹੈ, ਬਿਲਕੁਲ ਫਟਾਫਟ ਬਣਨੇ ਵਾਲੇ ਆ ਇਹ। ਤੇ ਮੈਂ ਤੁਹਾਨੂੰ ਇਹਨਾਂ ਨੂੰ ਤੋੜ ਕੇ ਵੀ ਦਿਖਾ ਲੂੰਗੀ ਕਿੰਨੇ ਸੌਫਟ ਆ ਵਿੱਚੋਂ। ਦੇਖੋ ਕਿੰਨੇ ਸੌਫਟ ਆ, ਦੇਖਣ ਨੂੰ ਇਹ ਬਿਲਕੁਲ ਗੁਲਗੁਲੇ ਲੱਗਦੇ ਆ ਤੇ ਹੈਗੇ ਆਪਣੇ ਮੂੰਗੀ ਦਾਲ ਦੇ ਪੋਹੇ ਦੇ ਪਕੌੜੇ ਆ। ਲਓ ਜੀ, ਬਣਾਓ ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।